Daily Public News ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਣਾ। ਅਸੀਂ ਗੱਲ ਕਰਾਂਗੇ, ਕਈ ਵਾਰ ਜਿਹੜੀ ਤੇਜ਼ ਰਫ਼ਤਾਰੀ ਹੈ ਜਾਂ ਕਾਹਲੀ ਕਰਦੇ ਹਾਂ, ਕਈ ਵੱਡੇ ਹਾਦਸਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ। ਇੱਕ ਇਸੇ ਤਰ੍ਹਾਂ ਦੀ ਜਿਹੜੀ ਘਟਨਾ ਹੈਗੀ ਆ Ludhiana ਦੇ ਘੁਮਾਰ ਮੰਡੀ ਦੇ ਵਿੱਚ ਵਾਪਰੀ ਆ, ਜਿੱਥੇ ਕਿ ਤਸਵੀਰਾਂ ਨੇ ਜਿਹੜੀਆਂ ਬੜੀਆਂ ਦਿਲ ਦਹਿਲਾਉਣ ਵਾਲੀਆਂ ਸਾਹਮਣੇ ਆਈਆਂ ਨੇ। ਜੇਕਰ ਕਿਤੇ ਦਿਨ ਦਾ ਸਮਾਂ ਹੁੰਦਾ ਤਾਂ ਬਹੁਤ ਵੱਡਾ ਹਾਦਸਾ ਵਾਪਰ ਜਾਣਾ ਸੀ, ਲੇਕਿਨ ਰਾਤ ਦਾ ਸਮਾਂ ਹੋਣ ਕਰਕੇ, ਤੜਕੇ ਦਾ ਸਮਾਂ ਹੋਣ ਕਰਕੇ ਹਾਦਸਾ ਨਹੀਂ ਤਾਂ ਨਹੀਂ ਵਾਪਰਿਆ, ਲੇਕਿਨ ਪਰ ਮਾਲੀ ਨੁਕਸਾਨ ਬਹੁਤ ਹੋਇਆ ਹੈਗਾ। ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਨੇ ਆਪਣੀ ਗੱਡੀ ਨੂੰ ਉਹ ਇੱਕ ਦੋ ਬਿਜਲੀ ਦੇ ਖੰਭਿਆਂ ਦੇ ਵਿੱਚ ਮਾਰਿਆ, ਜਿਸ ਨਾਲ ਖੰਭੇ ਟੁੱਟੇ, ਬਿਜਲੀ ਦੀਆਂ ਤਾਰਾਂ ਥੱਲੇ ਆ ਗਈਆਂ ਤੇ ਕਾਫੀ ਇਲਾਕੇ ਦੇ ਵਿੱਚ ਨੁਕਸਾਨ ਹੋਇਆ, ਜਿਸ ਨਾਲ ਬਿਜਲੀ ਇੱਕੋ ਲਖਤ ਚਲੇ ਗਈ, ਟਰਾਂਸਫਾਰਮਰ ਖਰਾਬ ਹੋਏ ਤੇ ਕਾਫੀ ਘੰਟਿਆਂ ਤੱਕ ਜਿਹੜੀ ਬਿਜਲੀ ਬੰਦ ਰਹੀ। ਤੁਸੀਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਨਾਲ ਬਿਜਲੀ ਦਾ ਜਾਲ ਆ ਜਿਹੜਾ ਤਾਰਾਂ ਦਾ ਜਾਲ ਥੱਲੇ ਗਿਰਿਆ ਪਿਆ ਹੈਗਾ ਤੇ ਸੀਸੀਟੀਵੀ ਦੀ ਤਸਵੀਰਾਂ ਵੀ ਨੇ ਕਿਸ ਤਰ੍ਹਾਂ ਨਾਲ ਜਦੋਂ ਗੱਡੀ ਇਹਨਾਂ ਪੋਲਸ ਨਾਲ, ਬਿਜਲੀ ਦੇ ਪੋਲਸ ਨਾਲ ਟਕਰਾਉਂਦੀ ਹੈ ਤਾਂ ਵੱਡਾ ਇੱਕ ਧਮਾਕਾ ਹੁੰਦਾ ਹੈਗਾ। ਲੇਕਿਨ ਇਸ ਘਟਨਾ ਦੇ ਵਿੱਚ ਇਹ ਵੀ ਪਤਾ ਲੱਗ ਰਿਹਾ ਹੈਗਾ ਕਾਰ ਚਾਲਕ ਉੱਥੇ ਕਾਰ ਛੱਡ ਕੇ ਉੱਥੋਂ ਚਲੇ ਜਾਂਦੇ ਨੇ ਤੇ ਕਾਰ ਉਸ ਤੋਂ ਬਾਅਦ ਆਪਣੇ ਆਪ ਟੋ ਕਰਕੇ ਲੈ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਬਿਜਲੀ ਵਿਭਾਗ ਵੱਲੋਂ ਕਾਰ ਚਾਲਕ ਦੀ ਤਲਾਸ਼ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਵੀ ਉਹਨਾਂ ਵੱਲੋਂ ਕਰਵਾਈ ਜਾਵੇਗੀ। ਲੇਕਿਨ ਇਸ ਤਰ੍ਹਾਂ ਦੇ ਹਾਦਸੇ ਕਈ ਵਾਰ ਜਿਹੜਾ ਹੈਗਾ ਕਿਸੇ ਦੀ ਜਾਨ ਵੀ ਲੈ ਸਕਦੇ ਆ। ਸੋ ਦੋਸਤੋ, ਹਮੇਸ਼ਾ ਹੀ ਜਦੋਂ ਚੱਲਣਾ, ਜੇ ਕਾਹਲੀ ਕਰਦੇ ਹਾਂ ਆਪਾਂ ਤਾਂ ਵੱਡੇ ਹਾਦਸੇ ਵਾਪਰ ਜਾਂਦੇ ਨੇ, ਤਾਂ ਆਰਾਮ ਨਾਲ ਜੇ ਕੰਮ ਕਰੀਏ ਤਾਂ ਹੋ ਸਕਦਾ ਇਹਨਾਂ ਹਾਦਸਿਆਂ ਤੋਂ ਬਚਾਅ ਹੋ ਸਕੇ। ਸੋ ਦੇਖਦੇ ਰਹੋ Daily Public News. ਤਸਵੀਰਾਂ ਦੇਖੋ ਕਿੰਨੀਆਂ ਦਿਲ ਦਹਿਲਾਉਣ ਵਾਲੀਆਂ ਨੇ।
ਹਾਂਜੀ ਭਾਈ, ਰਾਤੀ ਕੀ ਹੋਇਆ ਜੀ?
ਰਾਤੀ ਭਾਈ 12:30 ਵਜੇ ਜੀ ਆਪਣੀ ਗੱਡੀ ਆਈ ਹੈ ਟਾਟਾ ਐਕਸਾ, ਤੇ ਉਹਦੇ ਆਪਣੇ ਡਰਿੰਕ ਕੀਤੀ ਹੋਈ ਸੀਗੀ ਬਹੁਤ ਜ਼ਿਆਦਾ, ਤੇ ਗੱਡੀ ਬਹੁਤ ਸਪੀਡ ਨਾਲ ਸੀਗੀ ਜੀ, ਤੇ ਇੱਕਦਮ ਆਏ ਉਹਨਾਂ ਦੇ ਆਪਣੀ ਗੱਡੀ ਇੱਥੇ ਡਿਸਬੈਲੈਂਸ ਹੋ ਗਈ ਤੇ ਸਿੱਧਾ ਜਾ ਕੇ ਖੰਭੇ 'ਚ ਵੱਜੀ ਜੀ।
ਨੁਕਸਾਨ ਵੀ ਹੋਇਆ ਜੀ?
ਨੁਕਸਾਨ ਤਾਂ ਬਸ ਇਹੀ ਹੈ ਜੀ, ਆਪਣੇ ਦੇਖੋ ਖੰਭਾ ਡਿੱਗ ਗਿਆ, ਹੁਣ ਮਾਰਕੀਟ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ ਜੀ, ਉਹ ਤਾਂ ਚਲੇ ਗਏ ਬੰਦੇ।
ਤੇ ਜਿਹੜਾ ਗੱਡੀ ਜਿਹਨਾਂ ਦਾ ਐਕਸੀਡੈਂਟ ਹੋਇਆ ਤਾਂ ਗੱਡੀ 'ਚ ਕਿੰਨੇ ਜਣੇ ਸੀ?
ਉਹ ਇਕੱਲਾ ਹੀ ਸੀਗਾ ਜੀ ਬੰਦਾ, ਇੱਕ ਬੰਦਾ ਹੀ ਸੀਗਾ, ਆਪ ਹੀ ਡਰਾਈਵ ਕਰ ਰਹੇ ਸੀ, ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਉਹਨਾਂ ਦੇ।
ਤੇ ਸੱਟ ਫੇਟ ਲੱਗੀ ਜੀ ਕੋਈ?
ਹਾਂਜੀ, ਉਹਨਾਂ ਦਾ ਥੋੜ੍ਹਾ ਜਿਹਾ ਆਪਣੇ ਮੱਥੇ ਮੁੱਥੇ ਸਿਰ ਸੁਰ ਫਟਿਆ ਉਹਨਾਂ ਦਾ, ਬਾਕੀ ਉਹ ਬਚਾਅ ਹੋ ਗਿਆ ਬੰਦੇ ਦਾ, ਤੇ ਜੇ ਥੋੜ੍ਹਾ ਜਿਹਾ ਆਪਣੇ ਨੁਕਸਾਨ ਹੋਇਆ ਬਸ ਉਹਨਾਂ ਦਾ ਭਾਈ ਦਾ। ਲੈ ਗਏ ਸੀ ਰਾਤੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਸੀਗੇ ਨਾਲ ਦੇ ਉਹਨਾਂ।